ਲੁਧਿਆਣਾ 'ਚ ਹਿੰਦੂ ਸੰਗਠਨਾਂ ਵੱਲੋਂ ਸੰਤ ਸਮਾਜ ਦੀ ਅਗਵਾਈ 'ਚ Bangladesh ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਆਗੂਆਂ ਨੇ ਕਿਹਾ ਕਿ ਜਿੱਥੇ Bangladesh ਦੇ ਵਿੱਚ ਹਿੰਦੂ ਮੰਦਰਾਂ ਤੇ ਹਿੰਦੂਆਂ ਤੇ ਤਸ਼ੱਦਦ ਕੀਤਾ ਜਾ ਰਿਹਾ ਹੈ, ਉਹ ਬਹੁਤ ਜ਼ਿਆਦਾ ਨਿੰਦਣਯੋਗ ਹੈ। ਉਹਨਾਂ ਕਿਹਾ ਕਿ ਜਿੱਥੇ ਹਿੰਦੂ ਸੰਗਠਨਾਂ ਵੱਲੋਂ ਵੱਡੇ ਪੱਧਰ ਤੇ ਰੋਸ ਮੁਜ਼ਾਹਰਾ ਕੀਤਾ ਗਿਆ, ਉੱਥੇ ਹੀ ਮਾਨਯੋਗ ਰਾਸ਼ਟਰਪਤੀ ਦੇ ਨਾਮ ਡਿਪਟੀ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਵੀ ਦਿੱਤਾ ਗਿਆ।
ਅੱਜ ਜਿਹੜਾ ਰੋਸ ਪ੍ਰਦਰਸ਼ਨ ਹੈ, ਜਿਹੜੇ ਕਿ Bangladesh ਵਿੱਚ ਸਾਡੇ ਹਿੰਦੂ ਪਰਿਵਾਰਾਂ ਉੱਤੇ, ਸਾਡੀਆਂ ਮਾਤਾਵਾਂ ਭੈਣਾਂ ਅੱਗੇ ਜਿਹੜਾ ਵੀ ਅਤਿਆਚਾਰ ਹੋ ਰਿਹਾ, ਉਹਦੇ ਅਸੀਂ ਰੋਸ ਦੇ ਵਿੱਚ ਅੱਜ ਇਹ ਰੈਲੀ ਕੱਢ ਰਹੇ ਹਾਂ। ਇਸ ਰੈਲੀ ਦਾ ਅਸੀਂ ਮੈਮੋਰੰਡਮ ਡੀਸੀ ਸਾਹਿਬ ਨੂੰ ਦੇਵਾਂਗੇ। ਰਾਸ਼ਟਰਪਤੀ ਦੇ ਨਾਂ ਤੇ ਮੈਮੋਰੰਡਮ ਹੈ। ਅਸੀਂ ਉੱਥੇ ਸਾਰਿਆਂ ਅੱਗੇ ਬੇਨਤੀ ਹੈ, ਸਾਰੇ ਹਿੰਦੂ ਸਮਾਜ ਅੱਗੇ ਬੇਨਤੀ ਹੈ ਵੀ ਅੱਜ ਦੀ ਡੇਟ 'ਚ ਅਸੀਂ ਇਕੱਠੇ ਹੋ ਕੇ ਇਸ ਕੰਮ ਨੂੰ ਕਰੀਏ।
ਹਾਂਜੀ,
ਮੈਂ ਦਲਵੀਰ ਨੰਦਾ। ਅੱਜ ਲੁਧਿਆਣਾ ਦੀ ਸਮੂਹ ਰਾਜਨੀਤਿਕ, ਸਮਾਜਿਕ, ਸਨਾਤਨ ਸੰਸਥਾਵਾਂ ਵੱਲੋਂ ਜੋ Bangladesh ਦੇ ਵਿੱਚ ਪਿਛਲੇ 5 ਅਗਸਤ ਤੋਂ ਸੱਤਾ ਪਰਿਵਰਤਨ ਤੋਂ ਬਾਅਦ ਇੱਕ ਸੁਯੋਜਿਤ ਤਰੀਕੇ ਦੇ ਨਾਲ ਹਿੰਦੂਆਂ ਉੱਤੇ ਜਿਹੜੇ ਜ਼ੁਲਮ ਕੀਤੇ ਜਾ ਰਹੇ ਆ, ਉਹਨਾਂ ਦੇ ਮਕਾਨ, ਉਹਨਾਂ ਦੀ ਜਾਇਦਾਦ, ਉਹਨਾਂ ਦੇ ਇੰਡਸਟਰੀ ਨੂੰ ਤਬਾਹ ਕੀਤਾ ਜਾ ਰਿਹਾ, ਮੰਦਰਾਂ ਨੂੰ ਸਾੜਿਆ ਜਾ ਰਿਹਾ ਔਰ ਮਾਤਾਵਾਂ ਭੈਣਾਂ ਉੱਤੇ ਜਿਹੜੇ ਜ਼ੁਲਮ ਕੀਤੇ ਜਾ ਰਹੇ ਹੈ, ਉਸ ਨੂੰ ਰੋਕਣ ਵਾਸਤੇ ਇਹ ਸਮੂਹ ਦੇਸ਼ ਦੇ ਵਿੱਚ ਇਹ ਰੋਸ ਪ੍ਰਦਰਸ਼ਨ ਧਰਨੇ ਜਿਹੜੇ ਹੋ ਰਹੇ ਹੈਗੇ ਆ। ਅਸੀਂ ਵੀ ਲੁਧਿਆਣਾ ਦੇ ਵਿੱਚ ਇਹ ਪ੍ਰਦਰਸ਼ਨ ਕਰਦੇ ਹੋਏ ਸਰਕਾਰ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਉਹ ਤੁਰੰਤ ਇਸ ਦੇ ਵਿੱਚ ਦਖਲ ਦੇ ਕੇ ਉੱਥੋਂ ਦੇ ਜੋ ਹਿੰਦੂ ਸਮਾਜ ਹੈ, ਉਸ ਦੇ ਜਾਨ ਮਾਲ ਦੀ ਰੱਖਿਆ।
Bangladesh ਦੇ ਵਿੱਚ ਹਿੰਦੂਆਂ ਮੰਦਰਾਂ ਦੇ ਉੱਤੇ ਬੜੇ ਹੀ ਅੱਗ ਦੀ ਭੇਂਟ ਉਹਨਾਂ ਨੂੰ ਕੀਤਾ ਜਾ ਰਿਹਾ ਔਰ ਹਿੰਦੂਆਂ ਦੇ ਉੱਤੇ ਬੜੇ ਅਤਿਆਚਾਰ ਕੀਤੇ ਜਾ ਰਹੇ ਨੇ। ਛੋਟੀਆਂ-ਛੋਟੀਆਂ ਬੱਚੀਆਂ ਨੂੰ ਦੇ ਨਾਲ ਬਲਾਤਕਾਰ ਹੋ ਰਹੇ ਨੇ, ਤਾਂ ਪੂਰਾ ਵਿਸ਼ਵ ਮੌਨ ਹੋ ਕੇ ਬੈਠਾ ਆ। ਤਾਂ ਅੱਜ ਅਸੀਂ ਲੁਧਿਆਣਾ ਇਕਾਈ ਵੱਲੋਂ ਸੰਤ ਸਮਾਜ ਦੀ ਅਗਵਾਈ ਦੇ ਹੇਠ ਇੱਕ ਰੋਸ ਪ੍ਰਦਰਸ਼ਨ, ਮਾਨਯੋਗ ਰਾਸ਼ਟਰਪਤੀ ਜੀ ਦੇ ਨਾਮ ਇੱਕ ਮੈਮੋਰੰਡਮ ਵੀ ਦੇਵਾਂਗੇ, ਜਿਹੜਾ ਕਿ ਉੱਥੇ ਦੇ ਜਿਹੜੇ ਹਿੰਦੂਆਂ ਦੇ ਉੱਤੇ ਅਤਿਆਚਾਰ ਹੋ ਰਹੇ ਨੇ, ਉਹ ਬੰਦ ਹੋਣ।
ਜਿੱਦਾਂ Bangladesh ਦੇ ਅੰਦਰ ਹਿੰਦੂਆਂ ਤੇ ਅਤਿਆਚਾਰ ਹੋ ਰਿਹਾ, ਘਰ ਜਿੰਦਾ ਜਲਾਏ ਜਾ ਰਹੇ ਆ, ਉੱਥੇ ਦੇ ਸਾਡੇ ਧਰਮ ਗੁਰੂਆਂ ਨੂੰ ਜੇਲ੍ਹ 'ਚ ਸੁੱਟਿਆ ਜਾ ਰਿਹਾ, ਕੋਈ ਸੁਣਵਾਈ ਨਹੀਂ ਹੈ। ਮੰਦਰਾਂ ਨੂੰ ਜਲਾਇਆ ਜਾ ਰਿਹਾ, ਤੋੜਿਆ ਜਾ ਰਿਹਾ, ਮਹਿਲਾਵਾਂ ਦੀ ਦੁਰਗਤੀ ਕੀਤੀ ਜਾਂਦੀ, ਬੱਚਿਆਂ ਨੂੰ ਜਿੰਦਾ ਜਲਾਇਆ, ਇਸ ਤਰ੍ਹਾਂ ਦੇ ਅਨੇਕ ਤਸ਼ੱਦਦ ਦੇ ਵਾਕਿਆਤ Bangladesh 'ਚ ਅੱਜ ਹੋ ਰਹੇ। ਉਹਦੇ ਖਿਲਾਫ ਪੂਰੇ ਹਿੰਦੁਸਤਾਨ 'ਚ ਇੱਕ ਆਕਰੋਸ਼ ਹੈ ਹਿੰਦੂ ਸਮਾਜ ਦੇ ਅੰਦਰ, ਸਾਰੇ ਸੰਤ ਸਮਾਜ, ਹਿੰਦੂ ਸਮਾਜ, ਜਨ ਜਨ 'ਚ ਆਕਰੋਸ਼ ਹੈ। ਉਹ ਜਿਹੜਾ ਆਕਰੋਸ਼ ਪੂਰੇ ਹਿੰਦੁਸਤਾਨ 'ਚ ਰੈਲੀਆਂ ਹੋ ਰਹੀਆਂ, ਵਿਰੋਧ ਪ੍ਰਦਰਸ਼ਨ ਹੋ ਰਹੇ।
Ludhiana Live ਦੇ ਲਈ ਰਜਿੰਦਰ ਸੋਨੀ ਦੀ ਰਿਪੋਰਟ।